ਹਾਂਜੀ ਅੰਕਲ, ਇਹ ਜਿਹੜੀ ਚੋਰੀ ਹੋਈ ਹੈ ਤੁਹਾਡੇ ਕਦੋਂ ਹੋਈ ਹੈ?
ਇਹ ਰਾਤੀ ਜਦੋਂ ਹੋਈ ਆ, ਗਿਆ- ਮੈਨੂੰ ਤਾਂ ਡੇਢ ਵਜੇ ਸੁੱਤੇ ਉੱਠ ਕੇ ਜਾਗ ਆਈ ਤੇ ਪਤਾ ਲੱਗਾ, ਤੇ ਦਸ ਵਜੇ ਸੁੱਤੇ ਆ ਤੇ ਡੇਢ ਵਜੇ ਮੈਂ ਉੱਠਿਆ, ਵਿੱਚ ਵਿੱਚ ਹੋਈ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ? ਕਿਹੜੀ ਕਿਹੜੀ ਚੀਜ਼ ਦਾ ਤੁਹਾਡਾ ਨੁਕਸਾਨ ਹੋਇਆ?
ਸਾਡੇ ਇੱਦਾਂ ਵੀ ਕਾਫੀ ਤਾਂ ਸੋਨਾ ਸੀਗਾ, ਦੋ ਲੱਖ ਰੁਪਈਆ ਸੀ।
ਸੋਨਾ ਕਿੰਨਾ ਸੀਗਾ ਤੁਹਾਡਾ?
ਸੋਨਾ ਸੀਗਾ ਛੇ ਸੱਤ ਤੋਲੇ ਹੋਣਾ ਹੈ, ਸੱਤ ਕੁ ਤੋਲੇ ਹੋਣਾ।
ਤੇ ਜਿਹੜੀ ਰਕਮ ਆ ਕੈਸ਼, ਉਹ ਕਿੰਨੀ ਸੀਗੀ?
ਉਹ ਦੋ ਲੱਖ ਸੀ।
ਠੀਕ, ਇਸ ਤੋਂ ਇਲਾਵਾ ਵੀ ਕੋਈ ਹੈਗਾ ਘਰ ਦਾ ਨੁਕਸਾਨ ਹੋਇਆ?
ਹੋਰ ਪਾਸਪੋਰਟ ਲੈ ਗਏ, ਹਾਂ, ਐਫ ਡੀਆਂ ਲੈ ਗਏ।
ਠੀਕ। ਜਿਹੜੇ ਕਮਰੇ ਦੇ ਵਿੱਚ ਉਹ ਹੋਈ ਆ, ਉਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ ਤੁਹਾਡੇ ਘਰ ਦੇ ਵਿੱਚ?
ਕੋਈ ਨਹੀਂ ਸੀ ਉੱਥੇ, ਜਿੰਦਾ ਲੱਗਾ ਸੀ।
ਕਿੰਨੇ ਕਿੰਨੇ ਵਿਅਕਤੀ ਮੌਜੂਦ ਸੀ ਤੁਸੀਂ ਰਾਤੀ ਇੱਥੇ ਘਰ 'ਚ?
ਅਸੀਂ ਦੋ ਹੀ ਜਾਣੇ ਸੀਗੇ, ਉਹ ਬਾਕੀ ਬੰਦਾ ਕੋ ਪਤਾ ਨਹੀਂ ਕੌਣ।
ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀਗੇ?
ਅਸੀਂ ਦੋ ਹੀ ਜਾਣੇ ਸੀ।
ਠੀਕ, ਨਹੀਂ, ਬਾਕੀ ਪਰਿਵਾਰਕ ਮੈਂਬਰ ਘਰ ਦੇ ਵਿੱਚ ਹੀ ਮੌਜੂਦ ਸੀਗੇ?
ਹਾਂ, ਘਰੇ ਹੀ ਸੀ ਅਸੀਂ ਦੋ ਜਣੇ, ਬਾਕੀ ਤਾਂ ਕੋਈ ਨਹੀਂ ਸੀ ਇੱਥੇ।
ਠੀਕ ਹੈ।
ਹੂੰ।
ਪੁਲਿਸ ਨੂੰ ਰਿਪੋਰਟ ਲਿਖਾਈ ਹੁਣ ਤੁਸੀਂ?
ਹਾਂ, ਲਿਖਾ ਤੀ।
ਠੀਕ, ਘਰ ਦੇ ਵਿੱਚ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਆ?
ਨਹੀਂ ਨਹੀਂ, ਹੈ ਨਹੀਂ ਕੈਮਰਾ ਕੋਈ।
ਜਿਹੜੇ ਬਾਹਰ ਕੋਈ ਰਸਤੇ ਦੇ ਵਿੱਚ ਤੁਹਾਡੇ ਘਰ ਦੇ ਲਾਗੇ ਕੋਈ ਸੀਸੀਟੀਵੀ ਕੈਮਰਾ ਲੱਗਾ?
ਹਾਂ, ਉਹ ਬਾਹਰੇ ਲੱਗਾ ਬਿੱਟੂ ਦੇ, ਉੱਥੇ ਚੈੱਕ ਕੀਤਾ, ਉੱਥੇ ਤਾਂ ਕੁਛ ਨਹੀਂ ਆਇਆ।
ਠੀਕ ਹੈ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਨੂੰ ਇਹ ਹੱਕ ਪੂਰਾ ਮਿਲਣਾ ਚਾਹੀਦਾ ਸਾਡਾ, ਜਿਹੜਾ ਕਾ ਕੋਈ ਵੀ ਖਰਾਬੀ ਆਈ ਜਾਂ ਪੈਸਾ ਨੁਕਸਾਨ ਹੋਇਆ, ਸਾਨੂੰ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਮੱਖਣ ਸਿੰਘ।
ਹਾਂਜੀ ਸਰ, ਇਹ ਅੱਜ ਜਿਹੜਾ ਪਿੰਡ ਚਹੇੜੂ 'ਚ ਚੋਰੀ ਹੋਈ ਆ, ਪੂਰਾ ਮਾਮਲਾ ਕੀ ਹੈ?
ਤੇ ਮੱਖਣ ਸਿੰਘ ਆ ਜੀ, ਸਾਨੂੰ ਗੁਰਬਚਨ ਸਿੰਘ ਵਾਸੀ ਚਹੇੜੂ। ਇਹ ਮੀਆਂ ਬੀਵੀ ਦੋਵੇਂ ਰਹਿੰਦੇ ਆ, ਬਾਕੀ ਪਰਿਵਾਰ ਇਹਨਾਂ ਦਾ ਲੜਕੀਆਂ ਵਿਆਹੀਆਂ ਹੋਈਆਂ, ਲੜਕਾ ਵਿਦੇਸ਼ ਆ। ਨਾਮਲੂਮ ਵਿਅਕਤੀਆਂ ਨੇ ਰਾਤ ਨੂੰ ਘਰ ਅੰਦਰ ਵੜ ਕੇ ਤੇ ਜਿਹੜੀ ਆ ਅਲਮਾਰੀ ਤੋੜ ਕੇ ਗਹਿਣੇ ਤੇ ਨਕਦੀ ਚੋਰੀ ਕਰ ਲਈ ਆ। ਇਹਨਾਂ ਦੇ ਬਿਆਨ ਹਾਸਲ ਕੀਤੇ ਗਏ ਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਨੇ ਦੱਸਿਆ ਹੈ?
ਇਹਨਾਂ ਮੁਤਾਬਕ ਦੋ ਲੱਖ ਰੁਪਈਆ ਦੇ ਕੋਈ ਸੋਨੇ ਦੇ ਪੰਜ ਛੇ ਤੋਲੇ ਦੱਸਦੇ ਆ ਚੋਰੀ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਇਹ ਜਲਦੀ ਜਲਦੀ ਮੁਕੱਦਮਾ ਦਰਜ ਕਰਕੇ ਟ੍ਰੇਸ ਕੀਤਾ ਜਾਊ ਬੰਦੇ ਨੂੰ।
ਕੋਈ ਕੋਈ ਸੀਸੀਟੀਵੀ ਕੈਮਰਿਆਂ ਦੀ ਫੋਟੋਜ਼ ਆਈ ਅੱਗੇ?
ਅਜੇ ਤੱਕ ਫਿਲਹਾਲ ਕੋਈ ਨਹੀਂ ਆਇਆ। ਕੈਮਰੇ ਇਹਨਾਂ ਨੇ ਆਪਣੇ ਆਪ ਚੈੱਕ ਕੀਤੇ ਆ, ਪਰ ਅਜੇ ਕੋਈ ਸਾਹਮਣੇ ਨਹੀਂ ਆਇਆ।
ਜੀ। ਕੀ ਨਾਮ ਸਰ ਆਪਣਾ?
ਇਹ S Jasvir Singh.
Thank you sir.